ਫੈਟ ਕਿਤੇ ਵੀ ਬਲੌਕ ਹੋਇਆ, ਤੁਹਾਡੇ ਥਾਈਜ਼ ਤੇ ਹੋਇਆ, ਤੁਹਾਡੇ ਹਿਪਸ ਤੇ ਹੋਇਆ, ਤੁਹਾਡੇ ਪਿੱਛੇ ਉਹ ਜਿਹੜੇ ਕਹਿੰਦੇ ਹੈਂਡਲ ਬਣੇ ਹੋਏ ਨੇ, ਹੈਂਡਲਾਂ ਤੇ ਵੀ ਕੰਮ ਕਰਦਾ। ਮੇਨ ਜਿਹੜਾ ਸਭ ਤੋਂ ਜ਼ਿਆਦਾ ਵਜਨ ਜਿਨ੍ਹਾਂ ਦਾ ਵਧਿਆ ਹੁੰਦਾ ਨਾ, ਉਹਨਾਂ ਦਾ ਢਿੱਡ ਨਾ ਉਹ ਤੋਲੇ ਵਾਂਗੂ ਫੁੱਲਿਆ ਹੁੰਦਾ।
ਠੀਕ ਹੈ।
ਉਹ ਜਿਹੜਾ ਤੋਲੇ ਵਾਂਗੂ ਫੁੱਲਿਆ ਹੋਇਆ ਢਿੱਡ, ਸਭ ਤੋਂ ਪਹਿਲਾਂ ਉਹਨੂੰ ਅੰਦਰ ਕਰੇਗਾ। ਉਸ ਤੋਂ ਬਾਅਦ ਤੁਹਾਡੇ ਥਾਈਜ਼ ਨੂੰ, ਤੁਹਾਡੇ ਹਿਪਸ ਨੂੰ, ਤੁਹਾਡੇ ਪਿੱਛੋਂ ਜਿਹੜੀ ਕਮਰ ਵਧੀ ਹੋਈ ਹੈ, ਸਾਰਾ ਕੁਝ ਬਾਡੀ ਨੂੰ ਪ੍ਰੋਪਰ ਸ਼ੇਪ 'ਚ ਲੈ ਕੇ ਆਏਗਾ। ਐਕਟਰਸ ਨੇ ਵਿਦਿਆ ਬਾਲਨ, ਉਹਨਾਂ ਨੇ ਇੱਕ ਚੀਜ਼ ਦਾ ਖੁਲਾਸਾ ਕੀਤਾ। ਉਹ ਮੈਂ ਤਾਂ ਇਸ ਗੱਲ ਦਾ ਜ਼ਿਕਰ ਕਰ ਰਿਹਾ ਤੁਹਾਡੇ ਮੂਹਰੇ ਵੀ ਉਹਨਾਂ ਦੀ ਗੱਲ ਤੇ ਲੋਕੀ ਜ਼ਿਆਦਾ ਟਰਸਟ ਕਰਦੇ ਨੇ ਜਿਹੜੇ ਫਿਲਮ ਸਟਾਰ ਹੁੰਦੇ ਨੇ, ਸਾਡੇ ਵਰਗਿਆਂ ਦੀ ਗੱਲ ਤੇ ਘੱਟ ਟਰਸਟ ਕਰਦੇ ਜਿਹੜੇ ਆਯੁਰਵੇਦ ਦੇ ਨਾਲ ਜੁੜੇ ਹੁੰਦੇ ਨੇ। ਉਹ ਮੈਡਮ ਨੇ ਬੜੀ ਸਾਫ਼ ਸ਼ਬਦਾਂ 'ਚ ਕਿਹਾ ਵੀ ਜਿਹੜਾ ਮੋਟਾਪਾ ਹੈ, ਉਹ ਐਕਚੁਅਲ ਦੇ ਵਿੱਚ ਮੋਟਾਪਾ ਨਹੀਂ ਹੈਗਾ, ਉਹ ਹੈਗੀ ਹੈ ਇਨਫਲਾਮੇਸ਼ਨ।
ਠੀਕ ਹੈ।
ਇਨਫਲਾਮੇਸ਼ਨ ਮੀਨਸ ਸੋਜਿਸ਼। ਸੋਜਿਸ਼ ਦੂਰ ਕਰਨ ਲਈ ਸਭ ਤੋਂ ਵਧੀਆ ਚੀਜ਼ ਕਿਹੜੀ ਹੈ ਕੁਦਰਤੀ, ਤੁਹਾਨੂੰ ਪਤਾ?
ਨਹੀਂ।
ਸਭ ਤੋਂ ਵਧੀਆ ਸੋਜਿਸ਼ ਦੂਰ ਕਰਨ ਲਈ ਜਿਹੜੀ ਚੀਜ਼ ਹੈਗੀ, ਉਹ ਹੈਗੀ ਹਲਦੀ। ਹਲਦੀ ਤੋਂ ਉੱਤੇ ਕੋਈ ਚੀਜ਼ ਬਣੀ ਨਹੀਂ। ਬਟ ਜਿੱਦਾਂ ਕਹਿੰਦੇ ਨੇ ਵੀ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ, ਉਹ ਤਾਂ ਨਹੀਂ ਉਸ ਚੀਜ਼ ਦੀ ਇੱਜ਼ਤ ਹੈਗੀ ਵੀ ਉਹ ਸਾਡੀ ਕਿਚਨ 'ਚ ਪਈ ਹੈ।